Welcome to my channel Jodh Gill Vlogs. Please subscribe this channel and press the bell icon.
ਆਪਣੇ ਕੋਲ ਬਾਲਾਂ, ਇੱਕ ਬੰਦੇ ਨੂੰ ਆਪਾਂ ਦੋ ਬਾਲਾਂ ਦੇਣੀਆਂ, ਠੀਕ ਆ?
ਹਾਂ, ਦੋ ਚਾਂਸ।
ਆਪਾਂ ਦੋ ਚਾਂਸ ਦੇਣੇ ਆ, ਉਹ ਆਪਾਂ ਜੱਜ ਕਰ ਲੈਣਾ, ਉਹ ਚੋਂ ਆਪਾਂ ਬੰਦੇ ਉਵੇਂ ਕੱਢੀ ਜਾਣੇ।
ਜਿਨ੍ਹਾਂ ਨੇ ਦੋ ਦੋ ਪਾਤੀਆਂ, ਫਿਰ ਉਹਨਾਂ ਨੂੰ ਫੇਰ।
ਹਾਂ ਬਈ, ਤੇਰੀ ਵਾਰੀ ਆ, ਚੱਲ ਬਈ।
ਇੱਧਰ। ਗੁੱਡ।
ਇੱਕ ਮਿੰਟ ਜੀ, ਇੱਕ ਮਿੰਟ।
ਚੱਲ ਵੀ ਪੁੱਤੋ।
ਆ ਖੜ ਜਾ, ਖੜ ਜਾ, ਖੜ ਜਾ ਯਾਰ, ਕਾਹਲੀ ਨਾ ਕਰ, ਤੂੰ ਉੱਥੇ ਹੀ ਖੜਾ ਰਹਿ। ਇਹ ਐ ਪਤਾ ਵੀ ਲੱਗੂ ਆਪਾਂ ਨੂੰ ਕਿਹਨੇ ਪਾਈ ਆ।
ਹਾਂ, ਆਹੋ ਆ, ਇਹਨਾਂ ਕਿਹੜਾ ਨਾਂ ਲਿਖੇ ਆ। ਐ ਨੂੰ ਕਿਉਂ ਲਈ ਜਾਂਦਾ ਬਾਲ? ਸਿੱਧੀ, ਹਾਂ, ਗੁੱਡ।
ਬਸ ਠੀਕ ਆ। ਪਾਉਣੀ ਬਹੁਤ ਔਖੀ ਆ। ਉਹ ਮੁੰਡਾ ਆ ਗਿਆ ਗਾ।
ਆ ਆ ਆ ਚੱਕ ਦੋਏ ਫੜ ਲਾ।
ਦੂਜੇ ਪੰਜ ਆ ਜਾਓ।
ਦੇਖੀ ਤਾਂ ਨਾ ਨਾ ਪੁੱਤ, ਪੈਰ ਨਹੀਂ ਮਾਰਨਾ, ਪੈਰ ਨਹੀਂ ਮਾਰਨਾ।
ਪੈਰ ਨਹੀਂ ਮਾਰਨਾ। ਦੋ ਦੋ ਲੈ ਲਓ।
ਦੋ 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 ਆ ਲੈ ਲੈ।
ਤੁਸੀਂ ਪਾਸੇ ਆ ਜਾਓ ਹੁਣ। ਉਹ ਦੋ ਦੋ ਬਾਲਾਂ ਲੈ ਲਓ, ਖੜ ਜਾਓ। ਜਦੋਂ ਕਿਹਾ, ਜਿਹਨੂੰ ਕਿਹਾ ਉਹਨੇ ਪਾਉਣੀ ਆ।
ਸੱਠ ਸੈਕਿੰਡ ਸਾਡਾ ਐ ਪਾ ਦੀਆਂ।
ਖੜ ਜਾਓ, ਖੜ ਜਾਓ।
ਕੋਈ ਨੀ, ਕੋਈ ਜੱਗ ਨਾ ਹੁਣ ਤਾਂ ਤੂੰ
ਕਾਹਲੀ ਨਾ ਕਰੋ, ਹੌਲੀ ਆਰਾਮ ਨਾਲ।
ਪਿਆਰ ਨਾਲ ਸਿੱਟੋ, ਪਿਆਰ ਨਾਲ। ਗੁੱਡ।
ਕਾਹਲੀ ਨਾ ਕਰੋ, ਤੇ ਬਾਲਟੀ ਹਿਲਦੀ ਆ, ਰੋਕ ਲੈਣ ਦੋ। ਹਾਏ
ਓਹੋ,
ਹਾਏ ਹਾਏ, ਠੀਕ ਆ, ਸ਼ਾਬਾਸ਼।
ਗੁੱਡ ਓਏ। ਆ ਮੁੰਡੇ ਕੋਲੇ ਆ ਜਾ।
ਉੱਥੇ ਹੀ ਖੜ ਜਾ।
ਉਹ ਗੁੱਡ ਓਏ, ਆ ਤੇਰੀ।
ਆ ਮੁੰਡਾ ਆ ਗਿਆ ਜੀ ਇਧਰੋਂ, ਆ ਮੁੰਡਾ।
ਹਾਂ,
ਅਗਲੇ ਆ ਜਾਓ, ਅਗਲੇ। ਦੋ ਦੋ ਬਾਲਾਂ ਲੈ ਲਓ।
ਪੰਜ ਜਾਣੇ ਖੜਨਾ।
ਜਦੋਂ ਕਿਹਾ ਉਦੋਂ। ਆ ਤੁਸੀਂ ਆੜੀ ਉਧਰ ਚੱਲੋ। ਆ ਇੱਕ ਇੱਕ ਬਾਲ ਆ ਪਈ ਆ।
ਹਾਂ, ਇੱਕ ਡੱਕੋ ਨਾ।
ਬਾਲਟੀ ਦੀ ਖੁੱਲੀ ਕਰ ਦਿੰਦੇ ਆ। ਲੈ ਖੜ ਜਾਓ, ਖੜ ਜਾਓ।
ਹਾਂ, ਹਰ ਦਾ ਭੁਲੇਖਾ ਵੀ ਪੈਂਦਾ, ਸਹੀ ਗੱਲ ਆ।
ਬਾਈ ਪਾਸੇ ਓ ਪਾਸੇ ਹੋ ਜਾ, ਜੱਜਮੈਂਟ ਗਲਤ ਹੁੰਦੀ ਆ।
ਆਪਦੀ ਬਾਲਟੀ ਤੈਨੂੰ ਹੋ ਜਾ, ਸਿੱਧਾ ਨਿਸ਼ਾਨਾ ਲੈ ਲਾ ਆਪਣਾ। ਪਿੱਛੇ ਨੂੰ ਹੋ ਜਾ ਬਾਈ, ਉੱਥੇ ਉੱਤੇ ਖੜ ਜਾਓ ਤੁਸੀਂ, ਉੱਤੇ ਖੜ
ਉਧਰ ਆਇਓ।
ਚਲੋ ਇੱਕ ਜਣਾ, ਸ਼ਾਬਾਸ਼।
ਓ
ਚਲੋ
ਬਾਹਰ ਤੇ ਬਾਅਦ ਚ ਚੱਕ ਲੈ।
ਜਲਦੀ ਨਹੀਂ ਕਰਨੀ ਪੁੱਤ, ਹੌਲੀ। ਓਹੋ, ਨਿਸ਼ਾਨਾ ਥੋੜੀ ਲਾਉਣਾ ਬੇਟਾ, ਹੌਲੀ, ਥੋੜਾ ਸਲੋ ਸਲੋ।
ਚਲੋ ਅਗਲੇ ਪੰਜ, ਅਗਲੇ ਪੰਜ ਆ ਜਾਓ। ਆਪਾਂ ਰੱਸਾ ਕਸੀ ਵੀ ਕਰਾਉਣੀ।
ਇਹ ਫੜਾ।
ਉਹ ਦੋ ਬਾਲਾਂ ਲੈ ਕੇ ਚੱਲੋ ਬਾਈ।
ਲਿਆਓ ਵੀ, ਲਿਆਓ ਲਿਆਓ।
ਕਿਵੇਂ ਹੋਰ ਆ?
ਆ ਯਾਰ ਦੁਬਾਰੇ ਦੁਬਾਰਾ ਆਏ ਨਾ ਕਰੋ ਯਾਰ।
ਦੁਬਾਰਾ ਕਰ ਲਾ। ਛੇਤੀ ਨਾ ਕਰੋ, ਕੋਈ ਨਹੀਂ।
ਚੱਲ ਆਏ ਓਏ, ਰੁਕ ਜਾ ਹੁਣ ਟੈਕ।
ਨਾ ਜਗਦੇ ਕਾਹਤੋਂ ਆ? ਪੂਰਾ ਸਰੀਰ ਨੂੰ ਤਣ ਕੇ ਨਿਸ਼ਾਨਾ ਬਣਾ ਕੇ ਪਾਓ।
ਬਾਈ ਇਹਦੇ 'ਚ ਕੋਈ ਉਮਰ ਨਹੀਂ ਗੀ, ਇਹ ਗੇਮ 'ਚ ਸਾਰੇ ਭਾਗ ਲੈ ਸਕਦੇ ਆ। ਇਹ 'ਚ ਕੋਈ ਉਮਰ ਨਹੀਂ ਗੀ, ਸਾਰੇ ਭਾਗ ਲੈ ਸਕਦੇ।
ਆਪਾਂ ਕਰਦੇ ਆ ਬਾਅਦ ਚ।
ਇਹ ਲੈ ਲੈਣ ਦੇ।
ਆ ਮੁੰਡਾ ਇਕੱਲਾ ਹੀ ਰਹਿ ਗਿਆ ਬਈ।
ਕੋਈ ਨਹੀਂ, ਕੋਈ ਨਹੀਂ, ਦੋ ਦੇ ਦੇ। ਕੋਈ ਨਹੀਂ, ਖੜ ਜਾਓ। ਲੈ ਵੀ ਹੁਣ ਗੱਲ ਸੁਣੋ, ਹੁਣ ਤੁਸੀਂ ਤਿੰਨ ਕਿ ਦੋ ਸੀਗੇ, ਆ ਜਾਓ ਉੱਥੇ ਆ ਜਾਓ। ਤੁਸੀਂ ਨਾ ਹੁਣ ਪਤਾ ਕੀ ਕਰਨਾ, ਤੁਹਾਡਾ ਮੁਕਾਬਲਾ ਟਫ ਬਾਹਲਾ ਵਾ, ਤੁਸੀਂ ਪੰਜ ਪੰਜ ਪਾਉਣੇ ਆ।
ਫਾਈਨਲ ਆ ਤੁਹਾਡਾ।
ਇਹਨਾਂ ਨੂੰ ਦਸ ਪੀਸ ਦੇ ਦਿਓ ਜੀ।
ਦੋ ਦੋ ਕਰੀ ਜਾਣ।
ਹਾਂ ਹਾਂ,
ਆ ਥੱਲੋਂ ਚੱਕ ਦੇ ਸੋਰੀ, ਥੱਲੋਂ ਚੱਕ ਦੇ।
ਬਾਲਟੀਆਂ ਵੀ ਚੱਕ ਦਿੰਨੇ ਆ ਤੁਹਾਨੂੰ।
ਦੋ ਦੋ ਆ ਗਏ, ਦੋ ਰਹਿ ਗਏ ਬਸ ਇਹ।
ਨਹੀਂ ਨਹੀਂ,
ਗੋਡਾ ਫਿਰ ਦੋਨਾਂ ਤੋਂ ਤਾਂ ਹੀ ਫਾਈਨਲ ਹੋਊਗਾ ਨਾ।
ਪਹਿਲਾਂ ਇੱਕ ਮਿੰਟ, ਪਹਿਲਾਂ ਤੇਰੀ ਵਾਰੀ ਆ, ਤੂੰ ਪੰਜ ਪਾਉਣੀਆਂ ਵਾ, ਆਰਾਮ ਨਾਲ ਪਾਈ। ਜੇ ਜਿਹਦੀਆਂ ਵੱਧ ਪੈ ਗਈਆਂ ਉਹ ਜੇਤੂ ਆ।
ਇੱਕ ਇੱਕ ਪਵਾ, ਇਕੱਠੀਆਂ ਪੰਜ ਨਾ, ਇੱਕ ਉਹ, ਇੱਕ ਉਹ, ਇੱਕ ਉਹ।
ਨਹੀਂ, ਕੋਈ ਗੱਲ ਨਹੀਂ, ਪਾ ਲੈਣ ਦੋ, ਇੱਕੋ ਗੱਲ ਆ।
ਓਏ,
ਚੱਲ ਨਹੀਂ, ਪਾ ਪਾ।
ਪਾਈ ਚੱਲ।
ਸਿਹਤ ਲੈ ਦੀ ਬਾਲਟੀ ਦੀ।
ਆਸ਼ ਅੰਦਾਜ਼ਾ ਤਾਂ ਵਧੀਆ ਲਾਉਂਦਾ। ਪਾਤੀ।
ਚਲੋ ਬਈ, ਇਹ ਐ ਵੀ ਆ, ਜੇ ਤਾਂ ਨਾ ਪਾਈਆਂ ਫਿਰ ਦੁਬਾਰਾ ਮੁਕਾਬਲਾ ਹੋਊਗਾ।
<laughs>
ਹਾਂ ਹਾਂ, ਦੇਖਿਆ ਇਤਰਾਜ਼ ਆ ਜਿਹੜਾ ਪੂਰਾ ਬਹੁਤੇ ਕਾਮਯਾਬੀ ਮਿਲੂ ਤੈਨੂੰ। ਮੰਨਿਆ ਜਾਊਗਾ ਇਤਰਾਜ਼। ਹਾਏ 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 ਹਾਏ,
ਦੁਬਾਰਾ। ਏ,
ਇੱਕ ਹੋਰ ਕੋਈ ਮੈਡਲ ਲਿਆਓ, ਮੈਡਲ ਜੀ, ਮੈਡਲ ਲੈ ਕੇ ਆਓ।
ਕੋਈ ਨਹੀਂ, ਪਾ ਦੇ।
ਮੈਡਲ ਪਾ ਦਿਓ ਜੀ, ਇਹਦੇ ਫਸਟ ਦਾ ਪਾ ਦਿਓ, ਇਹਦੇ ਸੈਕੰਡ ਦਾ ਪਾ ਦਿਓ। ਉਹ ਖੜ ਜਾਓ, ਇਹਨਾਂ ਦਾ ਮੁਕਾਬਲਾ ਦੁਬਾਰੇ ਹੋਣਾ ਜੀ।
ਅੱਛਾ, ਦੁਬਾਰਾ।
ਦੋਨਾਂ ਦਾ। ਹਾਂ।
ਹਾਂ, ਹੈ ਤਾਂ ਬੌਂਡ ਇੱਕ। ਅਜੇ ਤਾਂ ਪੰਜ ਰਹਿੰਦੇ ਆ। ਅੱਛਾ, ਮੁੰਡਿਆਂ ਦੇ ਪਾਉਣੇ ਆ। ਪਾ ਦੇ, ਪਾ ਦੇ।